ਸੀ, ਮੈਂ ਕਿਹਾ ਅੱਠ ਕੁ ਵਜੇ ਚੱਲਦੇ ਆ।
ਮਾਰੂ ਮਹੱਲਾ
ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਉਹੀ ਤੁਹਾਨੂੰ ਦੱਸਦਾ, ਤੇ ਚਾਹ ਦਾ ਲੱਗਾ ਲੱਗਣ,
ਮੁਕਤ ਇਆਨੇ ਰਾਮ ਜਪੋ ਅੰਤਰਗਤ ਧਿਆਨੇ।
ਅੰਦਰ ਖੜਨਾ ਪੈਣਾ।
ਲਾਲਚ ਛੋੜ ਰਚੋ ਉਪਰੰਤਰ ਇਉ ਪਾਵੈ ਮੁਕਤ ਦੁਆਰਾ।
ਅੰਦਰ ਬੀਬੀਆਂ ਪਕਾਉਣੀਆਂ।
ਜਿਸ ਬਿਸਰੇ ਜਮ ਜੂਹਣ ਲਾਗੈ, ਸਭ ਸੁਖ ਜਾਏ ਦੁਖਾਂ ਪੁਲ ਆਗੈ।
ਰੱਛ ਦੇਖੋ, ਦੇਖਾ ਕਿੰਨਾ ਕੁ ਰਸ਼ ਹੁੰਦਾ। ਹਾਂਜੀ,
ਰਾਮ ਨਾਮ ਜਪ ਗੁਰਮੁਖ ਜੀੜੈ, ਇਹੋ ਪਰਮ ਤਤ ਵਿਚਾਰਾ।
ਹੁਣ ਰੱਛ ਪਿਆ,
ਹਰ ਹਰ ਨਾਮ ਜਪੋ ਰਸ ਮੀਠਾ, ਗੁਰਮੁਖ ਅੰਤਰ ਡੀਠਾ।
ਹੁਣ ਰੱਛ ਪਿਆ ਅੱਜ।
ਐ ਰਾਮ ਰਹੂ ਰੰਗ ਰਾਤੇ, ਜਪ ਤਪ ਸੰਜਮ ਸਾਰਾ। ਰਾਮ ਨਾਮ ਗੁਰ ਬਚਨੀ ਬੋਲੋ, ਸੰਤ ਸਭਾ ਮੈਂ ਇਹੋ ਹਰ ਰਸ ਟੋਲੋ। ਗੁਰਮੁਖ ਖੋਜ ਲਉ ਕਰ ਆਪਣਾ, ਬਹੁ ਨਗਰ ਮਝਾਰਾ। ਸੱਚ ਕੀਰਤਨ ਗਾਵੋ, ਹਰ ਗੁਣ ਗਾਵੋ, ਤਤ ਵਿਚਾਰੋ, ਹਰ ਲਵ ਲਾਵੋ। ਅੰਤ ਕਾਲ ਜਮ ਜੋਈ ਨ ਸਾਕੈ, ਹਰ ਬੋਲੋ ਰਾਮ ਪਿਆਰਾ।
ਹਾਲੇ ਤੁਹਾਨੂੰ ਲਾਈਟਾਂ ਲੂਟਾਂ ਲੱਗੀਆਂ, ਰੱਛ ਫੁੱਲ ਆ ਵੀਰੋ। ਦਿਖਾਲਦੇ ਆ ਤੁਹਾਨੂੰ ਪਹਿਲਾਂ, ਮੈਂ ਕਿਹਾ ਲਾਈਟਾਂ ਲੂਟਾਂ ਲੱਗੀਆਂ ਦਿਖਾਲ ਦਈਏ ਕਿੱਦਾਂ ਦੀਆਂ।
ਸਤਿਗੁਰ ਦਾਤਾ ਬਖਦਾਉਣਾ, ਜਿਸ ਅੰਤਰ ਸਾਚ ਸੋ ਸ਼ਬਦ ਸਮਾਣਾ।
ਆ ਦੇਖੋ,
ਜਿਸ ਕੋ ਸਤਿਗੁਰ ਮੇਲ ਮਿਲਾਏ, ਤੇ ਚੂਕਾ ਜਮ ਪੈ ਭਾਰਾ। ਪੰਚ ਤਤ ਮਿਲ ਕਾਇਆ ਕੀਨੀ, ਤਿਸਮੈ ਰਾਮ ਰਤਨ ਲੈ ਚੀਨੀ।
ਦੇਖੋ
ਆਤਮ ਰਾਮ ਰਾਮ ਹੈ ਆਤਮਾ, ਹਰ ਪਾਈਐ ਸ਼ਬਦ ਵਿਚਾਰਾ। ਸਤ ਸੰਤੋਖ ਰਉ ਜਨ ਭਾਈ, ਖਿਮਾ ਗਉ ਸਤਿਗੁਰ ਸਰਣਾਈ।
ਇੱਧਰ ਵੀ ਦੇਖੋ ਕਿੰਨਾ ਸੋਹਣੀਆਂ ਲਾਈਟਾਂ ਲੱਗੀਆਂ।
ਆਤਮ ਚੀਨ ਪਰਾਤਮ ਚੀਨਾ, ਗੁਰ ਸੰਗਤ ਨਿਸਤਾਰਾ। ਸਾਕਤ ਕੂੜ ਕਤ ਮੈਂ ਟੇਕਾ, ਐਨਸ ਨਿੰਦਾ ਕਰੇ ਅਨੇਕਾ। ਬਿਨ ਸਤਿਗੁਰ ਆਵੈ ਪੁਨ ਜਾਵੈ, ਗਰਭ ਜੋਨੀ ਨਰਕ ਮਝਾਰਾ।
ਕਿੱਦਾਂ ਭਾਜੀ?
ਸਾਕਤ ਜਮ ਕੀ ਕਾਲ ਨ ਚੂਕਾ, ਜਮ ਕਾ ਡੰਡ ਨ ਕਾਬੂ ਮੂਕਾ।
ਇੱਧਰ ਵੀ ਲੱਗੀ ਆ ਮੁੰਡਿਆਂ ਦੀ ਫੋਟੋ, ਰਾਗ ਦੀ ਵੀ ਲੱਗੀ ਆ। ਹੈ
ਬਾਕੇ ਧਰਮ ਰਾਏ ਕੀ ਲੀਜੈ, ਸਿਰ ਆਪਣੀ ਭਾਰਾ ਸਾਰਾ।
ਰੱਛ ਦੇਖੋ
ਹਉਮੈ ਕਰਤਾ ਭਵਜਲ ਪਰਿਆ। ਬਿਨ ਗੁਰ ਪਾਰ ਨ ਪਾਵੈ ਕੋਈ, ਹਰ ਜਪੀਐ ਪਾਰ ਉਤਾਰਾ।
ਹੁਣ ਅੱਜ ਪਿਆ ਰੱਛ ਵਧੀਆ। ਦੇਖੋ ਸੰਗਤ
ਗੁਰ ਕੀ ਦਾਤ ਨ ਮੇਟੈ ਕੋਈ, ਜਿਸ ਆਗੈ ਤਿਸ ਤਾਰੈ ਸੋਈ। ਜਨਮ ਮਰਨ ਦੁਖ ਨੇੜ ਨ ਆਵੈ, ਮਾਨੋ ਸੋ ਪ੍ਰਭ ਆਪਣਾ ਪਾਰਾਈ।
ਚਾਚਾ ਚਲੇ ਗਿਆ ਅੰਦਰ।
ਗੁਰ ਤੇ ਭੁੱਲੇ ਆਵੋ ਜਾਵੋ, ਜਨਮ ਮਰੋ ਫਲ ਪਾਪ ਕਮਾਵੋ।
ਚਲੋ ਆ ਗਿਆ ਮੈਂ। ਅੰਦਰ ਹੀ ਰੂਹ।
ਸਾਕਤ ਮੂੜ ਅਚੇਤ ਨ ਚੇਤੈ, ਦੁਖ ਲਾਗੈ ਤਾਂ ਰਾਮ ਪੁਕਾਰਾ।
ਸੰਗਤ ਮੱਥਾ ਟੇਕ ਰਹੀ ਆ।
ਸੁਖ ਵਸੋ ਪਉ
ਦੇਖੋ ਰਸ਼। ਉੱਧਰ ਹੀ ਚੱਲਦੇ ਆ ਹੁਣ। ਲੰਗਰ ਛਕ ਲਈਏ, ਫੇਰ ਤੁਹਾਨੂੰ ਦਿਖਾ ਲਦੇ ਬਾਹਰ ਤੋਂ। ਲੰਗਰ ਛਕ ਲਈਏ।
ਕੀ ਉਸ ਪਰਾਤੇ ਗੁਰਮੁਖ ਗੁਰਮੁਖ ਜਾਪੇ।
ਭਾਈ ਦੇ ਗਲਾਸ ਵੀ ਦੇ ਦੇ ਯਾਰ ਭਰਾ।
ਗਲਾਸ ਭਾਈ ਅੰਦਰ।
ਹੈਂ?
ਰਾਮ ਨਾਮ ਮਤ ਊਤਮਾ, ਹਰ ਭਗਤ ਪਾਰ।
ਰਸ਼ ਦੇਖਿਓ ਕਿੰਨਾ ਅੰਦਰ। ਚਾਚਾ ਕਿੱਧਰ ਗਿਆ? ਦੇਖੋ ਰਸ਼। ਚਾਚਾ ਕਿੱਥੇ ਬੈਠਾ? ਉਹ ਬਹਿ ਗਿਆ ਚਾਚਾ। ਫਿਰ ਬੀਬੀਆਂ ਦਾ ਵੀ ਕੈਮਰਾ ਮਾਰ ਦਿੰਦੇ ਆ। ਦੇਖੋ। ਆ ਭਾਈ ਗਲਾਸ ਦੇ ਇੱਕ। ਲਓ ਜੀ। ਭਾਈ ਪ੍ਰਸ਼ਾਦ ਤੋਂ। ਰਸ਼ ਹੁਣ ਰਸ਼ ਹੁਣ ਫੋਨ ਲਿਆ। ਭਾਈ ਦੇ ਪ੍ਰਸ਼ਾਦ ਦੇ ਦੇ ਭਾਜੀ। ਭਾਜੀ ਇੱਧਰ ਦੋ ਦੇ ਦੇ ਭਾਜੀ।